ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ ਪਿੰਡ ਘੁਮਿਆਰਾ। ਘੁਮਿਆਰਾ ਪਿੰਡ ਇੱਕ ਵੱਡਾ ਪਿੰਡ ਆ ਫਰੀਦਕੋਟ ਜ਼ਿਲ੍ਹੇ ਦਾ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਜਸਕਰਨ ਸਿੰਘ ਵੀਰ ਕੇ ਘਰੇ ਇਸ ਟਾਈਮ ਮੌਜੂਦ ਆ ਮਿੱਤਰੋ। ਜਾਨਵਰ ਬਾਈ ਹੁਣਾਂ ਦੇ ਕੋਲੇ ਆਉਂਦੇ ਜਾਂਦੇ ਰਹਿੰਦੇ ਆ ਮਿੱਤਰੋ। ਜਿੱਥੇ ਬਿੱਲਾ ਨੇਤਰ ਸਾਹਣ ਨੂੰ ਤੁਸੀਂ ਸਾਰੇ ਜਾਣਦੇ ਸੀ, ਉਹ ਸਾਹਣ ਵਾਲੇ ਮਾਲਕਾਂ ਦੇ ਕੋਲੇ ਮੈਂ ਇਸ ਟਾਈਮ ਮੌਜੂਦ ਆ। ਬਾਕਮਾਲ ਚਵਾਈਆਂ ਦੇ ਵਿੱਚ, ਬਰੀਡ ਦੇ ਵਿੱਚ ਵੱਡਾ ਨਾਮਣਾ ਖੱਟਿਆ ਹੋਇਆ ਉਸ ਬਾਈਆਂ ਨੇ ਵੀ। ਜਿਸ ਜਸਕਰਨ ਵੀਰ ਦੇ ਕੋਲੇ ਅੱਜ ਇੱਕ ਮੈਂਹ ਵਿਕਰੀ ਦੇ ਲਈ ਆਈ ਹੈ ਮਿੱਤਰੋ। ਬਾਕਮਾਲ ਮੈਂਹ ਦਾ ਬਾਡੀ ਸਟਰਕਚਰ, ਮਗਰ ਮਿੱਤਰੋ ਡਾਇਮੰਡ ਦੀ ਕੱਟੀ ਆ। DNA ਦੀ ਇੱਕ ਕੱਟੀ ਦੀ ਗਾਰੰਟੀ ਹੋਊਗੀ ਕਿਉਂਕਿ ਹੱਥੀਂ ਟੀਕਾ ਭਰਿਆ ਹੋਇਆ, ਵੇਖੀ ਭਾਲੀ ਐ ਨਹੀਂ ਗੱਲ ਕਿ ਇੱਕ ਹੁੰਦਾ ਵੀ ਆਪਾਂ ਬੱਲਾ ਮੱਥਾ ਕਹਿ ਵੇਖ ਕੇ ਕਹਿਤੀ DNA ਦੀ ਗਾਰੰਟੀ ਦੇਤੀ, ਨਹੀਂ, ਤੁਸੀਂ ਆਪਦਾ ਕਰਵਾ ਸਕਦੇ ਆ ਬਈ। ਹਰ ਪੱਖ ਤੋਂ ਮੈਂਹ ਦੀ ਮਜ਼ਬੂਤਗੀ ਬਹੁਤ ਚੰਗੀ ਆ। ਸਾਰੀ ਗੱਲਬਾਤ ਆਪਾਂ ਜਸਕਰਨ ਬਾਈ ਦੇ ਨਾਲ ਕਰਦੇ, ਕਿੰਨੇ ਦਿਨਾਂ ਦੀ ਸੂਈ ਹੈ, ਕਿੰਨੇ ਦੁੱਧ ਤੇ ਚੱਲਦੀ ਆ, ਉਹ ਮਿਲਦੇ ਆ ਜਸਕਰਨ ਵੀਰ ਨੂੰ। ਜਸਕਰਨ ਵੀਰੇ, ਸਤਿ ਸ਼੍ਰੀ ਅਕਾਲ ਭਰਾ ਜੀ। ਹੋਰ ਬਲਕਰਨ ਵੀਰੇ ਠੀਕ ਠਾਕ ਹੈ?
ਹਾਂਜੀ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਬਾਈ ਸਰਵੇ, ਕੀ ਹਾਲ ਹੈ?
ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਈ। ਦੋਵੇਂ ਭਰਾ ਜਸਕਰਨ ਤੇ ਬਲਕਰਨ, ਨਾਂ ਵਾ ਤੁਹਾਡਾ ਬਸ ਜੇ ਤੇ ਬੀ ਤੇ ਫਰਕ ਆ ਹਨਾ?
ਹਾਂਜੀ ਹਾਂਜੀ ਬਾਈ, ਬਿਲਕੁਲ ਬਿਲਕੁਲ ਬਾਈ।
ਠੀਕ ਹੈ। ਹਾਂ, ਅੱਛਾ ਬਲਕਰਨ ਵੀਰੇ, ਅੱਜ ਮੈਂਹ ਵਿਖਾਉਣੀ ਆਪਾਂ ਇੱਕ ਹਨਾ, ਤੇ ਇਹ ਖਰੀਦ ਕੇ ਲਿਆਂਦੀ ਆ?
ਹਾਂਜੀ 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 ਬਾਈ। ਹਾਂਜੀ ਬਾਈ, ਬਿਲਕੁਲ।
ਠੀਕ ਆ ਵੀਰੇ। ਅੱਛਾ ਵੱਡੇ ਬਾਈ, ਕਿੰਨਵਾਂ ਸੂਆ ਸੂਈ ਆ ਇਹ?
ਇਹ ਬਾਈ ਜੀ ਆਪਾਂ ਨੂੰ ਤਾਂ ਮਾਲਕਾਂ ਨੇ ਤੀਜਾ ਆਖਿਆ, ਚਲੋ ਬੜਾ ਜ਼ੋਰ ਆ, ਚੌਥਾ ਹੋਊ ਹਨਾ।
ਠੀਕ ਹੈ ਜੀ। ਬਸ ਤੀਜੇ ਇੱਥੇ ਹੀ ਆ, ਬੁੱਢੀ ਤਾਂ ਨਹੀਂ ਚਲੀ ਝੋਟੀ ਆਂਗਾ ਹਜੇ ਮੈਂ ਨਵਾਂ, ਹਾਂ ਨਵਾਂ ਹਾਣੀ ਆ ਬਸ।
ਹਾਂ, ਤੀਜਾ ਮਾਲਕਾਂ ਨੇ ਦੱਸਿਆ ਆਪਾਂ ਨੂੰ। ਹਾਂਜੀ ਹਾਂਜੀ ਹਾਂਜੀ।
ਕਿੰਨੇ ਦਿਨ ਹੋ ਗਏ ਬਾਈ ਬਲਕਰਨ ਸੂਈ ਨੂੰ?
ਇਹਨੂੰ ਅੱਜ ਪੰਜਵਾਂ ਕੁ ਦਿਨ ਆ ਬਾਈ।
ਪੰਜਵਾਂ ਦਿਨ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ।
ਮਗਰ ਕੱਟੀ ਆ ਗਈ ਹੈ ਨਾ, ਡਾਇਮੰਡ ਦੀ ਫੁੱਲ ਗਰੰਟੀ ਵਾਲਾ ਵਾਲਾ।
ਮਗਰ ਕੱਟੀ ਆ ਗਈ ਬਈ ਡਾਇਮੰਡ ਦੀ ਹਨਾ। ਮੈਂ ਨਾ ਗਾਰੰਟੀ ਯਾਰ ਪਾਣਾ ਬਾਈ, DNA ਕਰਵਾ ਲਵੇ, ਠੀਕ ਹੈ।
ਠੀਕ ਆ ਬਾਈ, ਵੀ ਮੰਨ ਲਾ ਆਪਾਂ ਸੱਜਣ ਮਿੱਤਰ ਤੋਂ ਹੀ ਲਈ ਆ ਮੈਂ ਤਾਂ।
ਤੇ ਬਾਈ ਆਪਾਂ ਉਹਨਾਂ ਦਾ ਨੰਬਰ ਵੀ ਦੇ ਦਾਂਗੇ ਹਨਾ, ਜਿਹੜਾ ਬੰਦਾ ਕੋਈ ਸੌਦਾ ਕਰੂਗਾ ਨਾ ਆਪਣੇ ਨਾਲ, ਵੀ ਉਹ ਬੰਦਾ ਆਪਾਂ ਉਹਨਾਂ ਦਾ ਨੰਬਰ ਵੀ ਦੇ ਦਿਆਂਗੇ।
ਜੀ ਹਾਂ, ਫਿਰ ਬਿਲਕੁਲ ਸਿਆਣੀ ਗੱਲ ਆ ਬਾਈ। ਹਾਂ ਨਹੀਂ, ਕੱਟੀ ਵੀ ਦੱਸਦੀ ਆ ਬਾਈ ਕਹਿਣ ਵਾਲੀ ਨੰਬਰ।
ਤੇ ਆਪਾਂ ਇਹ ਮੰਨ ਲਓ ਮੱਝ ਖਰੀਦੀ ਵੀ ਤਾਂ ਸੀ, ਮੈਨੂੰ ਚੱਲ ਹਨਾ ਪਤਾ ਸੀ ਵੀ ਆਹ ਕੁਛ ਸੀਮਨ ਲੱਗਾ ਹੋਇਆ ਇਹਦੇ, ਬੱਚਾ ਵੀ ਤਾਂ ਹੀ ਘਰੇ ਸਵਾਈ ਹੈ ਹਨਾ।
ਹਾਂ ਹਾਂ, ਵੀ ਬੱਚਾ ਚੰਗਾ ਦੇ ਕੇ ਤੁਸੀਂ ਸਵਾਈ ਵੀ ਤਾਂ ਹੀ ਆ ਹਨਾ। ਹਾਂ ਨਹੀਂ ਠੀਕ ਆ ਬਾਈ,
ਨਹੀਂ ਮੈਂ ਗੱਭਣ ਵੀ ਮੈਂ ਵਿਕਦੀ ਸੀ, ਵੇਚ ਸਕਦਾ ਸੀ।
ਵੇਚਦਾ ਚੰਗੀ ਹੀ ਮੈਂ ਤਾਂ ਵਿਕਣ ਵਾਲੀ ਆ।
ਹਾਂ
ਅੱਛਾ ਬਲਕਰਨ ਵੀਰੇ, ਕਿੰਨੇ ਦਿਨਾਂ 'ਚ ਹੋ ਗਏ? 5 ਦਿਨ ਸੂਈ ਨੂੰ?
ਹਾਂਜੀ ਹਾਂਜੀ ਹਾਂਜੀ।
ਪੰਜਾਂ ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਤਿਆਰ ਆ ਬਾਈ?
ਹੁਣ ਬਾਈ 10 ਕਿਲੋ ਹਨਾ ਆਪਾਂ ਜਖਾ ਲਿਆ।
ਐਨ ਕੰਡੇ ਦੇ ਲਵਾ ਦਿਆਂਗੇ।
ਬਿਲਕੁਲ ਬਿਲਕੁਲ।
ਠੀਕ ਹੈ।
ਭਾਵੇਂ ਆਪਣੇ ਘਰੇ ਕੋਈ ਚਾਰ ਡੰਗ ਚੋਲੇ, ਉਹਨਾਂ ਨੇ ਮਾਲਕ ਨੇ ਆਪਾਂ ਨੂੰ ਜਿਹੜਾ ਦੁੱਧ ਚੋਇਆ, ਉਹਨਾਂ ਨੇ 15 ਕਿਲੋ ਆਪਾਂ ਨੂੰ ਗਾਰੰਟੀ ਤੇ ਮੰਨ ਲਓ ਮੈਂ ਦਿੱਤੀ ਸੀ ਵੀ 15 ਕਿਲੋ ਦੁੱਧ ਚੋਇਆ ਆਪਾਂ।
ਤੇ ਪੀਕ ਲੈਵਲ ਦਾ ਰਿਕਾਰਡ ਕੀ ਦੱਸਿਆ ਉਹਨਾਂ ਜੀ? ਠੀਕ, 15 ਕਿਲੋ ਦੀ ਗਾਰੰਟੀ ਦੇ ਦੇ ਵੀ ਦੇਣਾ ਮੈਂ ਇੰਨਾ ਦੁੱਧ, ਮੈਨੂੰ ਕੀ ਕਹਿੰਦਾ ਬਾਈ।
ਐਡੀ ਵੱਡੀ ਮੈਨੂੰ ਬਈ ਹਨਾ 15 ਕਿਲੋ ਦੁੱਧ ਕੀ ਕਹਿੰਦਾ।
ਹਾਂ ਮੈਂ ਨਾੜਾ ਨੂੜਾ ਬਹੁਤ ਚੰਗੀਆਂ ਯਾਰ, ਮੰਨ ਲਾ ਲੇਵੇ ਲੂਵੇ ਦਾ ਡਿਜ਼ਾਈਨ ਬਹੁਤ ਚੰਗਾ ਮੈਂ ਦਾ।
ਬਿਲਕੁਲ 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 ਬਿਲਕੁਲ।
ਅੱਛਾ ਵੀਰੇ, ਸੂਈ ਨੂੰ ਹੋ ਗਏ 5 ਦਿਨ ਪਤੇ, 10 ਕਿਲੋ ਦੁੱਧ ਕੰਡੇ ਲਾਉਂਦੀ ਆ, ਮਗਰ ਡਾਇਮੰਡ ਦੀ ਕੱਟੀ ਆ ਗਈ ਹਨਾ।
ਹਾਂਜੀ ਹਾਂਜੀ ਬਾਈ,
ਸੂਆ ਚਾਹੇ ਅਗਲਾ ਤੀਜਾ ਗਿਣ ਲਿਆ ਚਾਹੇ ਚੌਥਾ ਗਿਣ ਲਿਓ, ਅਗਲੇ ਤੇ ਡਿਪੈਂਡ ਆ। ਕਿਉਂ ਵੀਰੇ?
ਬਿਲਕੁਲ ਬਿਲਕੁਲ ਬਿਲਕੁਲ।
ਲੇਵੇ ਲੂਵੇ ਵੱਲੋਂ ਖਰੀ ਆ ਹਨਾ।
ਖਰੀ ਬਿਲਕੁਲ ਬਾਈ, ਖਰੀ ਬਿਲਕੁਲ।
ਅੱਛਾ ਬਲਕਰਨ ਬਾਈ, ਫਿਰ ਰੇਟ ਇਹਦਾ
ਰੇਟ ਬਾਈ ਫੋਨ ਤੇ ਕਰ ਲਾਂਗੇ ਹਨਾ।
ਫੋਨ ਤੇ ਕਰਾਂਗੇ, ਹੋਊਗਾ ਜਾਇਜ਼ ਹੀ ਵੈਸੇ, ਮੰਨ ਲਾ ਵੀ ਆਈਡੀਆ ਜਾਂ ਹੈ ਕਿਨੇ।
ਹਾਂਜੀ ਹਾਂਜੀ ਹਾਂਜੀ। ਹਾਂ, ਜਾਇਜ਼ ਹੀ ਰੱਖਾਂਗੇ ਬਾਈ ਹਨਾ, ਕੋਈ ਐ ਆਪਾਂ ਲੀੜੇ ਨਹੀਂ ਲਾਉਣੇ ਕਿਸੇ ਦੇ, ਜਾਇਜ਼ ਹੀ ਰੱਖਾਂਗੇ, ਕੋਈ ਗੱਲ ਨਹੀਂ।
ਠੀਕ ਹੈ ਬਾਈ, ਕੱਢੀਏ ਬਾਹਰ ਨੂੰ ਤੋਰੀ ਜਿਸ ਕਰ ਤੋਰੀ ਮਾੜਾ ਬਲਕਰਨ ਬਾਈ।
ਹਾਂ ਹਾਂਜੀ ਹਾਂਜੀ।
ਲੈ ਵੀ ਮਿੱਤਰੋ, ਤੀਜਾ ਸੂਆ ਇਹ ਸੂਈ ਆ ਕਰਮਾਂ ਵਾਲੀ। ਸੂਈ ਨੂੰ ਅੱਜ 5 ਦਿਨ ਹੋ ਗਏ। ਪੰਜਾਂ ਦਿਨਾਂ ਦੀ ਸੂਈ ਦੇ ਥੱਲੇ ਥਣ ਲੱਗੇ ਆ ਪੀੜੀਆਂ ਦੇ ਪਾਵੇ ਵਾਂਗੂ ਇਹਨੂੰ ਕੱਲੇ ਕੱਲੇ ਮਿੱਤਰੋ, ਬਰੀਕੀ ਵੱਲੋਂ ਬਾਕਮਾਲ ਆ ਮੈਂਹ, ਮਗਰ ਡਾਇਮੰਡ ਦੀ ਕੱਟੀ ਬੜੀ ਚੰਗੀ ਆ। ਤੀਜਾ ਸੂਆ ਇਹ ਸੂਈ ਆ, 15 ਕਿਲੋ ਦਾ ਪੀਕ ਲੈਵਲ ਰਿਕਾਰਡ ਆ ਇਹਦਾ ਜਿਹੜਾ ਮਿੱਤਰੋ, ਇਹ ਜਿਹੜਾ ਕੰਡੇ ਤੇ ਲਾਉਂਦੀ ਆ। ਕਹਿਣ ਵਾਲੀ ਗੱਲ ਨਹੀਂ, ਇੱਕ ਤਾਂ ਹੁੰਦਾ ਕਹਿਣ ਵਾਲਾ, ਇੱਕ ਹੁੰਦਾ ਬੋਲਣ ਵਾਲਾ, ਇੱਕ ਹੁੰਦਾ ਤੋਲਣ ਵਾਲਾ।
ਉਹ ਬਸ ਪੁੱਤ
ਇਹਦੇ ਥੱਲੇ ਤੋਲਣ ਵਾਲਾ ਦੁੱਧ ਜਿਹੜਾ ਅੱਜ 10 ਕਿਲੋ 5 ਦਿਨਾਂ ਦੀ ਸੂਈ ਥੱਲੇ ਹਾਜ਼ਰ ਆ।
ਆ ਜਾ ਬੇਟਾ,
15 ਕਿਲੋ ਦੁੱਧ ਖੁੱਲਾ ਡੁੱਲਾ ਟੌਰਾਂ ਨਾਲ ਪਾ ਜੂਗੀ।
ਹੈ ਪੁੱਤ।
ਮਗਰ ਮਿੱਤਰੋ ਤੁਹਾਡੇ ਜਿਹੜੀ ਕੱਟੀ ਆ ਉਹ ਸਰਪ੍ਰਾਈਜ਼ ਦੇ ਤੌਰ ਤੇ ਆ ਜੂਗੀ।
ਬਾਕੀ
ਫਿਰ ਦੇਖ ਸਕਦੇ ਹੋ ਤੁਸੀਂ ਵੀ ਮੈਂਹ ਨੇ ਦੁੱਧ ਦੇ ਵਿੱਚ ਤਾਂ ਜਿਹੜਾ ਕੁਝ ਹੋਣਾ ਹੋਣਾ ਹੀ ਹੋਣਾ, ਮੈਂਹ ਨੇ ਤਾਂ ਫਿਰ ਹੀ ਦੁੱਧ ਦੇ ਵਿੱਚ ਹੀ ਹੋ ਜਾਣਾ ਤੇ ਕੱਟੀ ਤੁਹਾਡੀ ਚੰਗੀ ਕੀਮਤ ਦੀ ਬਣ ਜਾਣੀ ਹੈ ਜੇ ਤੁਸੀਂ ਰੂਹ ਦੇ ਨਾਲ ਤੇ ਤਨ ਦੇ ਨਾਲ ਤੇ ਦੇਹੀ ਦੇ ਨਾਲ ਸਾਂਭ ਲਈ ਤਾਂ ਕਰਮ ਵਾਲੇ, ਕਿਉਂਕਿ ਮੈਂਹ ਨੂੰ ਢਾਂਚਾ ਬਰੀਕੀ ਬਹੁਤ ਚੰਗੀ ਲੱਗੀ ਹੋਈ ਆ, ਖੜਨੀ ਖੁੜਨੀ ਮੈਂਹ ਦੀ ਕਮਾਲ ਆ।
ਬਾਕੀ ਪੂਰੀ ਠੰਡੀ ਸੀਲ ਆ ਬਾਈ ਪੂਰੀ, ਮੈਂ ਨਹੀਂ ਕੋਈ ਗੱਲ ਹੈਗੀ ਉਹ ਜੀ, ਪੂਰੀ ਠੰਡੀ ਸੀਲ ਆ ਝੋਟੀ।
ਤੇ ਦੇਖੋ ਕਿਰਾਂ ਦੀ ਮਿੱਤਰੋ, ਹੋਰ ਪੱਖ ਦੋ ਫੋਟੋ ਕਰੀ ਵੇਖ ਮਿੱਤਰੋ, ਓਕੇ ਦੀ ਰਿਪੋਰਟ ਆ। ਅੱਛਾ ਵੀਰੇ ਜਿੱਬਲ ਕਰਨ ਬਾਈ, ਜੇ ਹੁਣ ਆਪਾਂ ਨੂੰ ਬੱਚਾ ਛੱਡ ਕੇ ਧਾਰਾ ਮਰਾ ਦਈਏ ਤਾਂ?
ਮਰਾ ਦਿੰਦੇ ਆ ਬਾਈ, ਕੋਈ ਚੱਕਰ ਹੀ ਨਹੀਂ।
ਮਰ ਛੱਡੀ ਬਾਈ ਬੱਚਾ, ਫਿਰ ਕਰਾਈ ਤਸੱਲੀ ਬੜਾ ਜਾ। ਹੁਣ ਬਾਈ ਇਹੋ ਜੀ ਮੈਂਹ ਖਰੀਦੋ ਤੁਸੀਂ ਦਰਸ਼ਕ ਵੀਰੋ, ਤੁਹਾਨੂੰ ਆਪ ਨੂੰ ਪਤਾ ਬੱਚੇ ਕਿੱਡੇ ਚੰਗੇ ਲਾਤੀ, ਇਹਦਾ ਰਿਜ਼ਲਟ ਇਹਦੇ ਕੋਲੇ ਦੇਤਾ। ਆਪ ਮੈਂਹ ਵੇਖ ਲਓ ਕੀ ਚੀਜ਼ ਆ ਤੇ ਬੱਚਾ ਇਹਨੇ ਕਿੱਥੇ ਕਿਹੜੀ ਕੁਆਲਿਟੀ ਦੇ ਵਿੱਚ ਦੇਤਾ। ਇੱਥੇ ਗੱਲ ਆਉਂਦੀ ਆ ਟਿਕਾਣੇ ਮਿੱਤਰੋ, ਤੁਸੀਂ ਜਿਹੜਾ ਸੀਮਨ ਯੂਜ਼ ਕਰੋਗੇ ਇਹਦੇ ਉੱਤੇ, ਉਹ ਸੀਮਨ ਦਾ ਰਿਜ਼ਲਟ ਇਹ ਦਊਗੀ, ਇਹ ਬਰੀਡ ਅੱਗੇ ਤਿਆਰ ਕਰੂਗੀ। ਲੈ ਵੀ ਮਿੱਤਰੋ, ਪਸਮਾਜ ਕਿੱਲੇ ਘੱਟ ਤੇ ਕਰਮ ਵਾਲੀ ਨੇ ਐਨ ਓਕੇ ਦਾ ਟਿਕਾਣੇ ਤੀਰ ਲਾਤਾ ਜਮਾਂ ਮਿੱਤਰੋ, ਵੇਖ ਸਕਦੇ ਆ।
ਨੇੜੇ ਬੰਦ, ਇੱਕ ਮਿੰਟ ਮੂਰਲੇ ਥਾਣਾ ਹੀ
ਹਾਂ ਲੈ ਬਾਈ, ਹੁਣ ਵੇਖੋ ਕਿਹੜਾ ਦੀ ਮੈਂ ਚੋਣ ਚਾਣ ਤੋਂ ਹੀ ਮੈਂ ਓਕੇ ਦੀ ਰਿਪੋਰਟ ਆ ਹਰ ਪੱਖ ਤੋਂ।
ਆ ਮਗਰ ਲੈਣੀਆਂ ਵੇਖ ਲਓ।
ਠੀਕ ਆ ਬਾਈ, ਬਲਕਰਨ ਵੀਰੇ ਫੋਨ ਕਰੀ ਮਾੜਾ ਸਾਇਲੈਂਟ। ਵੇਖ ਸਕਦੇ ਆ ਮਿੱਤਰੋ ਚੋਣ ਚਾਣ ਮੈਨੂੰ ਹਨਾ ਮੋਗਾ ਹੀ ਆ ਬਾਈ ਹਨਾ ਬਲਕਰਨ ਬਾਈ, ਸਵਾਦ ਹੀ ਆਉਂਦਾ ਹਨਾ।
ਸਿਰਾ, ਹਾਂ ਸਿਰਾ ਹੀ ਹੈ। ਮੈਂ ਨਾ ਕੀ ਪੁੱਛਦਾ ਯਾਰ ਬਾਈ, ਸਿਰਾ ਜਿਹੜਾ ਨਸ਼ਾ ਚੜਦਾ ਜਦੋਂ ਮੱਝ ਹੋਈ ਹੈ ਨਾ।
ਹਾਂ ਹਾਂ ਨਾ ਸਹੀ ਆ ਬਾਈ, ਚੋਣ ਚੰਗਾ ਨਾ ਜਿਹੜੀ ਮੈਂ ਨੂੰ ਯਾਰ ਹੁਣ ਮੰਨ ਲੈ ਪ੍ਰੈਸ਼ਰ ਵੇਖ ਕਿੰਨਾ ਥਣ ਦਾ ਮਜ਼ਬੂਤੀ, ਨਾੜਾਂ ਐਨ ਫੁੱਲ ਗਈਆਂ ਹਨਾ, ਇਹ ਦੁੱਧ ਦੀ ਨਿਸ਼ਾਨੀ ਹੁੰਦੀ ਆ ਮੈਂਹ ਦੀ।
ਹਾਂ ਮੈਂ ਨਾ ਪੂਰੀ ਗੱਲ ਆ, ਪੂਰੀਆਂ ਟੈਟ, ਐ ਨਹੀਂ ਵੀ ਥਾਂ ਢਿੱਲਾ ਕੋਈ, ਪੂਰਾ ਟੈਟ ਆ।
ਇਹ ਪਾਵਰ ਵਾਲਾ ਪੂਰਾ। ਅੱਛਾ ਬਲਕਰਨ ਵੀਰੇ, ਨੰਬਰ ਕਿੰਨਾ ਆਪਣਾ ਬਾਈ?
ਨੰਬਰ 95018 78077, 95018 78077।
ਇੱਕ ਵਾਰੀ ਹੋਰ ਬੋਲ ਦਈਏ ਜੀ। ਜੀ
ਦੂਜਾ ਵੀ ਨੋਟ ਕਰ ਲਓ, 98782 23222।
ਇੱਕ ਵਾਰੀ ਹੋਰ ਬੋਲ ਦਿਓ ਰਿਪੀਟ 'ਚ ਦੋਵਾਂ ਨੰਬਰ।
95018 78077, 98782 23222।
ਜੀ ਜੀ ਠੀਕ ਹੈ ਬਈ, ਇਸ ਨੰਬਰ ਤੇ ਕਰ ਲਓ ਵੀਰੇ ਹੁਣ ਨਾਲ ਤੁਸੀਂ ਗੱਲਬਾਤ ਮਿੱਤਰੋ। ਮਗਰ ਡਾਇਮੰਡ ਦੀ ਕੱਟੀ ਆ, 5 ਦਿਨਾਂ ਦੀ ਸੂਈ ਤੇ 10 ਕਿਲੋ ਦੁੱਧ ਕੰਡੇ ਤਿਆਰ ਆ, ਤੁਹਾਡੇ ਘਰ ਦਾ ਸ਼ਿੰਗਾਰ ਆ। ਧੰਨਵਾਦ।